ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਪੈਂਦਾ ਇਹਨੂੰ ਮੋਗਾ, ਤਹਿਸੀਲ ਪੈਂਦੀ ਆ ਮੋਗਾ ਹੀ। ਅੱਜ ਦੀ ਵੀਡੀਓ ਦੇ ਵਿੱਚ ਬਹੁਤ ਚੰਗੀਆਂ ਚਾਰ ਵਹਿੜਾਂ, ਤਿੰਨ ਜਰਸੀ ਬਰੀਡ ਦੀਆਂ। ਬਹੁਤ ਭੈਣ ਭਰਾ ਕਰਦੇ ਨੇ ਬਾਈ ਯਾਰ ਹਿੰਮਤ ਜਰਸੀ ਲੈਣੀ ਆ, ਗੱਭਣ ਨਹੀਂ ਲੈਣੀ, ਆਪਾਂ ਲੈਣੀ ਸੂਈ ਸਵਾਈ ਆ। ਤੇ ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ, ਦੋ ਜਰਸੀਆਂ ਦੋਵੇਂ ਬਦਾਮੀ ਰੰਗ ਦੀਆਂ, ਤਾਜ਼ੀਆਂ ਸੂਈਆਂ ਸਵਾਈਆਂ। ਤੇ ਜੇ ਕਿਸੇ ਨੂੰ ਹੈਗਾ ਅਸੀਂ ਬਦਾਮੀ ਰੰਗ ਦੀ ਜਰਸੀ ਨਹੀਂ ਲੈਣੀ, ਅਸੀਂ ਲੈਣੀ ਕਾਫੀ ਕਲਰ ਦੀ ਜਰਸੀ, ਤੇ ਫਿਰ ਕਾਫੀ ਕਲਰ ਦੀ ਜਰਸੀ ਵੀ ਹੈਗੀ ਆ। ਤੇ ਲੇਵਾ ਵੇਖ ਲਓ ਅਮਰੀਕਨ ਵਰਗਾ, ਤੇ ਇੱਕ ਇਧਰ ਡੱਬੇ ਜੇ ਪ੍ਰਿੰਟ 'ਚ ਕ੍ਰਾਸ ਜਿਹਾ ਅੰਗ ਹੈ, ਚਾਰ ਨਗ। ਇਨਫੋਰਮੇਸ਼ਨ ਲੈ ਦੇਣਾ, ਜਮਾਂ ਜਾਇਜ਼ ਭਾਅ ਹੋਣਗੇ। ਲੇਵੇ ਭਾਂਡੇ ਬਹੁਤ ਸੋਹਣੇ, ਖੁੱਲੇ ਵੱਡੇ ਹਵਾਨੇ ਆ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਨਵਾਂ ਹਾਣ ਵਹਿੜ ਇਹਨਾਂ ਦੇ ਵਿੱਚੋਂ ਬੁੱਢੀ ਖੋਲਾ ਢਾਂਡੀ ਕੋਈ ਵੀ ਨਹੀਂ, ਨਵਾਂ ਹਾਣ ਵੱਛੀਆਂ। ਸਤਿ ਸ਼੍ਰੀ ਅਕਾਲ ਜੀ, ਨਾਮ ਦੱਸ ਦਈਏ,
ਸਤਿ ਸ਼੍ਰੀ ਅਕਾਲ ਬਾਈ। ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਹੈ ਬਾਈ।
ਫੋਨ ਨੰਬਰ ਇੱਕ ਵਾਰੀ ਫੇਰ ਦੱਸ।
ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਬਾਈ।
ਚਾਰ ਜਾਨਵਰ,
ਚਾਰ ਆ ਬਾਈ। ਹਾਂਜੀ
ਜਰਸੀਆਂ ਸੂਈਆਂ ਸਵਾਈਆਂ।
ਹਾਂ ਬਾਈ, ਦੋ ਸੂਈਆਂ ਹੋਈਆਂ, ਕਾਫੀ ਸੂਣ ਵਾਲੀ ਆ।
ਇਹ ਤੋਂ ਕਰ ਸ਼ੁਰੂ ਇੱਕ ਨੰਬਰ ਤੋਂ।
ਇਹ ਬਾਈ ਕੱਲ ਸ਼ਾਮ ਨੂੰ ਸੂਈ ਆ ਪੰਜ ਵਜੇ ਹਾਂਜੀ ਬਾਈ।
ਆਪਣੇ ਘਰੇ
ਜੇਰ ਦੀ, ਥਣਾਂ ਦੀ, ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ ਆ ਬਾਈ। ਮਗਰ ਦੋਵਾਂ ਦੇ ਵੱਛੀਆਂ, ਦੋਵਾਂ ਮਗਰੀ ਵੱਛੀਆਂ ਬਾਈ।
ਵੱਛੀਆਂ, ਵਾਹ ਤੇਰੇ, ਚਲੋ ਇਹ ਵੀ ਸੌਖਾ।
ਜੀ ਤੋਂ ਇਹ ਲਈ ਆ ਬਾਈ, ਉਹ ਕਹਿੰਦਾ ਸੀ ਵੀ ਸਤਾਰਾਂ ਕਿਲੋ ਦੁੱਧ ਅਸੀਂ ਪਹਿਲੇ ਸੂਏ ਚ ਹੋਇਆ, ਸੋਲਾਂ ਸਤਾਰਾਂ ਮੰਨ ਕੇ ਆਪਾਂ ਲਈ ਆ, ਭੈਣ ਭਰਾ ਦੀ ਸਮਝ ਨਾਲ ਲੈ ਲੈਣ ਬਾਈ।
ਹੂੰ ਕੱਢ ਬਾਹਰ ਨੂੰ। ਦੋਸਤੋ, ਜੋੜਾ ਜਰਸੀਆਂ ਦਾ ਬਦਾਮੀ ਰੰਗ ਦੀਆਂ ਤੇ ਇੱਕ ਆ ਕਾਫੀ ਕਲਰ ਦੀ ਜਰਸੀ ਆ। ਘਰੇ ਸੂਈਆਂ ਬਾਈ ਕਹਿੰਦਾ ਆਪਣੇ, ਕੱਲ ਪੰਜ ਵਜੇ ਸੂਈ ਆ, ਜੇਰ ਪੈ ਗਈ ਆ। ਤੇ ਖਾਸ ਗੱਲ ਰਹੂ ਕਿ ਦੋਵਾਂ ਦੇ ਮਗਰ ਵੱਛੀਆਂ। ਦੁੱਧ ਦਿੱਤਾ ਸਤਾਰਾਂ ਕਿਲੋ ਦੁੱਧ ਪਹਿਲਾਂ ਨੇ ਪਲੂਨ ਨੇ, ਸੋਲਾਂ ਸਤਾਰਾਂ ਹੀ ਮੰਨ ਕੇ ਬਾਈ ਕਹਿੰਦਾ ਕੋਈ ਵੀ ਭੈਣ ਭਰਾ ਸੌਦਾ ਕਰ ਲੇ। ਲੇਵਾ ਭਾਂਡਾ ਸੋਹਣਾ, ਇੱਥੇ ਹੀ ਰੋਕ ਲਾ ਮਿੱਤਰਾ। ਮੋਟੇ ਮੋਟੇ ਥਣ ਗੁਲਾਬੀ, ਹੱਥ ਦੀ ਚੁਆਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਜਰਸੀ ਸੋਹਣੀ ਆ, ਸੁਨੱਖੀ ਆ, ਦੁੱਧ ਵੀ ਸੋਲਾਂ ਸਤਾਰਾਂ ਕਿਲੋ ਬਹੁਤ ਹੁੰਦਾ। ਜੇ ਕਿਸੇ ਛੋਟੇ ਪਰਿਵਾਰ ਨੇ ਘਰੇ ਦੁੱਧ ਪੀਣ ਨੂੰ ਲੈਣੀ ਹੈ ਨਾ, ਪੰਜ ਛੇ ਕਿਲੋ ਦੁੱਧ ਅਗਲਾ ਘਰੇ ਵਰਤੇ ਖੁੱਲਾ, ਚਾਹ ਪਾਣੀ ਵਧੀਆ ਬਣਾਵੇ, ਦੁੱਧ ਪੀਵੇ, ਦਹੀਂ ਦੁਹੀਂ ਲੱਸੀ ਪਾਣੀ ਸਭ ਕੁਝ ਖੁੱਲਾ ਰਹੂਗਾ। ਤੇ ਗਿਆਰਾਂ ਬਾਰਾਂ ਕਿਲੋ ਦੁੱਧ ਡੈਰੀ 'ਚ ਵੀ ਪੈ ਜਾਊਗਾ। ਜਿਹੜੇ ਤੁਸੀਂ ਪੈਸੇ ਲਾਏ ਹੋਏ ਨਾ ਵੱਛੀ ਖਰੀਦਣ ਤੇ, ਤੇ ਜਿਹੜਾ ਡੈਰੀ 'ਚ ਦੁੱਧ ਪਾਉਂਗੇ ਦਸ ਬਾਰਾਂ ਕਿਲੋ, ਉਹਦੇ ਨਾਲ ਪੈਸੇ ਪੂਰੇ ਹੋ ਜਾਣਗੇ। ਤੇ ਜਿਹੜਾ ਘਰੇ ਦੁੱਧ ਵਰਤ ਲਓਗੇ ਉਹ ਫ੍ਰੀ ਦਾ ਰਹਿ ਜਾਊਗਾ।
ਬਾਈ ਤਿੰਨਾਂ ਗਾਈਆਂ ਚੋਂ ਕੋਈ ਬੰਦਾ ਇਹਨਾਂ ਨੂੰ ਸਾਬਤ ਕਰ ਦੇ ਵੀ ਹਿਮਾਚਲ ਵਾਲੀਆਂ, ਆਪਾਂ ਗਾਂ ਫ੍ਰੀ ਦੇ ਦਾਂਗੇ।
ਅੱਛਾ,
ਨਾ ਹਿਮਾਚਲ ਵਾਲੀ ਅੱਜ ਤਾਈਂ ਲਈ ਆ ਤੇ ਨਾ ਹੀ ਲੈਣੀ ਆ ਬਾਈ, ਤਿੰਨੇ ਹੀ ਲੋਕਲ ਆ
ਇੰਨੀ ਤਾਂ ਜਮਾਂ ਹੀ ਨਹੀਂ ਲਈ। ਦੋਸਤੋ, ਇਹ ਵੀ ਖਾਸ ਗੱਲ ਆ, ਇਹ ਅੱਗੇ ਵੀ ਵੀਡੀਓ ਜਿਹੜੇ ਭੈਣ ਭਰਾ ਵੇਂਦੇ ਆ ਨਾ, ਹਰੇਕ ਵੀਡੀਓ 'ਚ ਟਿਕਾ ਕੇ ਵੀਰ ਕਹਿੰਦਾ ਹੁੰਦਾ ਨਾ ਹਿਮਾਚਲ ਵਾਲੀ ਲਈ ਐ ਨਾ ਲੈਣੀ ਐ। ਤੂੰ ਹਿਮਾਚਲ ਵਾਲੀ ਕਾਹਤੋਂ ਨਹੀਂ ਲੈਂਦਾ? ਕਈ ਤਾਂ ਬਹੁਤ ਲੈਂਦੇ ਆ।
ਬਾਈ। ਅੱਜ ਤੋਂ ਆਪਾਂ ਵੀਡੀਓ ਪਹਿਲਾਂ ਹੀ ਦੱਸਿਆ ਵੀ ਮੈਂ ਹਿਮਾਚਲ ਸਾਰਾ ਮਾਲ ਲਿਆਉਂਦਾ ਰਿਹਾ ਬਾਈ, ਤਾਜ਼ਾ ਕਿਸੇ ਦਾ ਲਿਆਉਂਦਾ ਸੀ, ਠੀਕ ਆ, ਗੱਡੀ ਸੀਗੀ।
ਹਾਂ ਹੂੰ ਗੱਡੀ ਚ ਹਾਂ
ਉਹਨਾਂ ਬੰਦਿਆਂ ਨੇ ਕੇਰਾ ਮੈਨੂੰ ਉੱਥੋਂ ਸੱਦ ਕੇ ਖਾਲੀ ਮੋੜਤਾ, ਮੜਾਇਆ ਵੀ ਕਿਸੇ ਨੇ ਸੀਗਾ ਮਗਰੋਂ ਫੋਨ ਲਾ ਕੇ, ਤੈਨੂੰ ਮੈਂ ਸਿੱਧੀ ਗੱਲ ਦੱਸ ਦਿੰਦਾ।
ਹੂੰ ਹੂੰ ਹੂੰ
ਉਦੋਂ ਬਾਅਦ ਚ ਉਹਨਾਂ ਨਾਲ ਤੂੰ ਤੂੰ ਮੈਂ ਮੈਂ ਹੋਈ ਆ, ਪਰਚੇ ਹੋ ਗਏ, ਥਾਣੀ ਉੱਠ ਗਏ। ਨਾ ਤਾਂ ਉਹ ਇੱਥੇ ਆਪਣੇ ਗੱਡੀ ਵਾੜਦੇ ਆ, ਨਾ ਹੀ ਆਪਾਂ ਵੜਿਆ ਜਾ ਕੇ।
ਠੀਕ ਆ।
ਐਵੇਂ ਆਪਾਂ ਕਹੀ ਜਾਈਏ ਹਨਾ, ਲੈਣੀ ਨਹੀਂ ਬਾਈ ਬੰਦਾ ਸਿੱਧਾ ਨਾ ਲਾਂਭਾ ਲਿਆ ਕਦੇ, ਨਾ ਲੈਣਾ ਜਰਸੀ ਦਾ।
ਹਿਮਾਚਲ ਵਾਲੀ ਜਰਸੀ ਲੈਣੀ ਨਹੀਂ। ਠੀਕ ਆ।
ਆ ਕੋਈ ਐ ਨਾ ਸਮਝ ਵੀ ਅੱਜ ਵੀਡੀਓ ਪਾਉਣੀਆਂ ਤੇ ਤੜਕੇ ਚੋਈਆਂ ਨਹੀਂ ਹੋਣੀਆਂ।
ਹੂੰ
ਇਹ ਚੀਜ਼ ਦੀ ਫੁੱਲ ਗਾਰੰਟੀ ਹੋਊਗੀ ਤੇ ਦੋਵੇਂ ਹੀ ਚੋਈਆਂ ਹੋਊਗੀਆਂ ਬਾਈ ਤੜਕਿਓਂ।
ਹਾਂ,
ਇਹਦਾ ਪੌਣੇ ਚਾਰ ਕਿਲੋ ਦੁੱਧ, ਇਹਦਾ ਸਾਢੇ ਤਿੰਨ ਕਿਲੋ ਦੁੱਧ ਕੱਢਿਆ ਵਾ।
ਕੱਢਿਆ।
ਹਾਂ ਬੋਲਾ ਜੇ ਆਪਣਾ ਨਹੀਂ ਹੱਥ ਲਾਇਆ ਹੁੰਦਾ ਤਾਂ ਆਪਾਂ ਇਹੀ ਕਹਿੰਦਾ ਹੁੰਦੇ ਥਾੜ ਥਾੜ ਵੀ ਬਈ ਅਸੀਂ ਧਾਰਾਂ ਹੀ ਮਾਰੀਆਂ, ਹੱਥ ਵੀ ਨਹੀਂ ਲਾਇਆ।
ਕਿੰਨੇ ਦੀ? ਹੂੰ ਕਿੰਨੇ ਦੀ?
ਇਹਦਾ ਮੁੱਲ ਕਰਾਉਣ ਨੂੰ ਕੋਈ ਜਿੰਨਾ ਮਰਜ਼ੀ ਕਰਾ ਲੇ ਬਾਈ। ਹੋਰ ਜੇ ਪੁਰਾਣੇ ਖਿਡਾਰੀ ਦੇ ਕਿਸੇ ਦੇ ਘਰੇ ਹੁੰਦੀ ਭਲਾ ਪੈਂਹਠ ਮੰਗ ਲੈਂਦੇ, ਅੱਜ ਇਹ ਉਣਾਹਠ ਹਜ਼ਾਰ ਦੀ ਵੈੜ ਦੇ ਦਾਂ
ਹਜ਼ਾਰ ਘੱਟ ਸੱਠ ਦੀ ਦੇ ਦੇਣੀ ਆ। ਸੁਬਾਹ ਚਾਰ ਕਿਲੋ ਹਵਾਨੇ ਚੋਂ ਬਾਈ ਕਹਿੰਦਾ ਬੌਲੀ ਕੱਢੀ ਵੀ ਆ ਤੇ ਗਿਆਰਾਂ ਵਜੇ ਵੀਡੀਓ ਬਣਾ ਰਹੇ ਆ ਤੇ ਸ਼ਾਮ ਦੀ ਚਵਾਈ ਚ ਅਜੇ ਸਾਰਾ ਦਿਨ ਪਿਆ, ਉਨੀ ਫੇਰ ਬਣੀ ਫਿਰਦੀ ਆ, ਕਿਉਂਕਿ ਵੱਛੀ ਚੰਗੇ ਦੁੱਧ ਵਾਲੀ ਆ। ਸੋਲਾਂ ਸਤਾਰਾਂ ਕਿਲੋ ਵੱਛੀ ਨੇ ਦੁੱਧ ਦੇਣਾ ਤੇ ਜੇ ਕਿਤੇ ਨੌ ਦਸ ਕਿਲੋ ਦੁੱਧ ਵਾਲੀ ਹੁੰਦੀ ਤੇ ਹੁਣ ਨੂੰ ਲੇਵੇ ਚ ਪਾਈਆ ਕੁ ਦੁੱਧ ਹੋਣਾ ਸੀਗਾ, ਕਿਉਂਕਿ ਚਾਰ ਕਿਲੋ ਬੌਲੀ ਕੱਢੀ ਵੀ ਆ।
ਬਾਈ। ਗੱਲ ਇਹ ਵੀ ਆ ਨਾ, ਜਿਹੜੇ ਬੰਦੇ ਦੀਆਂ ਨਹੀਂ ਚੋਈਆਂ ਹੁੰਦੀਆਂ ਨਾ, ਉਹ ਦਵਾ ਦਾ ਧਾਰਾਂ ਮਾਰਨ ਬਹਿ ਜਾਂਦੇ ਆ, ਨਾ ਕੋਈ ਪਸਮਾ ਕਰਾਉਂਦੇ ਆ ਨਾ ਕੋ ਬਾਈ ਪਸਮਾ ਉਹਨਾਂ ਨੇ ਕੀ ਕਰਾਉਣਾ, ਅਧਾੜੀਆਂ ਖੜੀਆਂ ਹੁੰਦੀਆਂ ਵਿਚਾਰੀਆਂ।
ਹਾਂ ਹਾਂ, ਕਿਉਂਕਿ ਬਸਮੀ ਪਹਿਲਾਂ ਹੀ ਹੁੰਦੀ ਆ ਦੁੱਧ। ਹਾਂ, ਫਸੀਆਂ ਖੜੀਆਂ ਹੁੰਦੀਆਂ।
ਕੋਈ ਬੰਦਾ ਟਾਈਮ ਟੂ ਟਾਈਮ ਆ ਕੇ ਬੋਲਾ ਕੱਢ ਲੇ, ਠੀਕ ਆ, ਖਾਲੀ ਨਹੀਂ ਹੋਈ।
ਹੂੰ
ਆਪਾਂ ਜੇ ਪੌਣੇ ਚਾਰ ਗਿਆ ਤਾਂ ਉਦੋਂ ਵੱਧ ਨਿਕਲਿਆ ਹੋਊਗਾ, ਜੇ ਨਾ ਚੋਈ ਹੁੰਦੀ ਤਾਂ ਨਹੀਂ ਹੋਈ ਕਹਿਣਾ ਸੀ।
ਸਹੀ ਹੈ। ਦੋਸਤੋ, ਆ ਵੇਖ ਲਓ, ਥਣ ਵੀ ਨਾ ਢਿੱਲੇ ਪਏ ਆ, ਕਿਉਂਕਿ ਜਿਨ੍ਹਾਂ ਦੀ ਸੁਬਾਹ ਦੀ ਚਵਾਈ ਨਹੀਂ ਕੀਤੀ ਹੁੰਦੀ ਲੇਵੇ ਵੀ ਦੁੱਗਣੇ ਹੁੰਦੇ ਆ, ਪੱਟਾਂ 'ਚ ਫਸੇ ਪਏ ਹੁੰਦੇ ਆ, ਥਣ ਵੀ ਆਕੜੇ ਪਏ ਹੁੰਦੇ ਆ। ਤੇ ਵੀਰ ਵਾਲੀ ਗੱਲ ਸਹੀ ਆ, ਬਹਿਣ ਸਾਰ ਸਿੱਧੀਆਂ ਹੀ ਧਾਰਾਂ ਮਾਰ ਦਿੰਦੇ ਆ। ਤੇ ਨਹੀਂ ਜਿਹੜੇ ਭੈਣ ਭਰਾ ਮੱਝਾਂ ਗਾਵਾਂ ਰੱਖਦੇ ਆ, ਸਾਰਿਆਂ ਨੂੰ ਪਤਾ ਕਿ ਪਹਿਲਾਂ ਪਸ਼ੂ ਪਸਮਾਉਣਾ ਪੈਂਦਾ, ਫੇਰ ਦੁੱਧ ਲਾਹੁੰਦਾ, ਫੇਰ ਚਵਾਈ ਹੁੰਦੀ ਆ, ਤੇ ਉਹ ਸਿੱਧਾ ਹੀ ਡਹਿ ਪੈਂਦੇ ਆ, ਕਿਉਂਕਿ ਪਹਿਲਾਂ ਚੋਈ ਨਹੀਂ, ਪਸਮੀ ਤਾਂ ਪਹਿਲਾਂ ਹੀ ਖੜੀ ਹੁੰਦੀ ਆ ਉਹ।
ਫੇਰ ਬਾਈ ਕਹਿਣਗੇ ਥੱਲੇ ਬਾਲਟੀਆਂ 'ਚ ਮੂਰੀਆਂ ਕਰਾ ਦਾਂਗੇ, ਉਹ ਕਰਾ ਦਾਂਗੇ।
<laughs>
ਮੂਰੀਆਂ ਤਾਂ ਕਰਨੀਆਂ ਹੀ ਆ ਫਿਰ ਬਾਈ, ਜਦੋਂ ਚੋਈ ਨਹੀਂ। ਨਹੀਂ ਕੱਦ ਦੋਵਾਂ ਦੇ ਮੀਡੀਅਮ ਆ ਬਾਈ, ਆਪਾਂ ਪਹਿਲਾਂ ਬੋਲ ਕੇ ਦੱਸ ਦਿੰਨੇ।
ਹਾਂ, ਇਹ ਤੇ ਆ ਜਾ। ਹੂੰ ਹੂੰ
ਇਹ ਬਾਈ ਰਾਤ ਇੱਕ ਵਜੇ ਸੂਈ ਆ, ਇਹਦੇ ਮਗਰ ਵੀ ਵੱਛੀ ਆ।
ਹੂੰ ਹੂੰ
ਇਹ ਜਿਹਤੋਂ ਲਈ ਆ ਉਹ ਕਹਿੰਦੇ ਵੀ ਪੰਦਰਾਂ ਸੋਲਾਂ ਕਿਲੋ ਦੁੱਧ ਪਲੂਨ ਨੇ ਦਿੱਤਾ।
ਇਹਦੀ ਬੋਲੀ ਕਿੰਨੀ ਕੱਢੀ ਆ?
ਇਹਦੀ ਸਾਢੇ ਤਿੰਨ ਕਿਲੋ ਕੱਢੀ ਆ ਬਾਈ, ਪੰਦਰਾਂ ਸੋਲਾਂ ਕਿਲੋ ਮੰਨ ਕੇ ਆਪਾਂ ਲਈ ਆ, ਭੈਣ ਭਰਾ ਬਾਈ ਆਪਦੀ ਸਮਝ ਨਾਲ ਲੈ ਲੈਣ।
ਮਗ ਕੱਢ ਬਾਹਰ ਨੂੰ। ਦੋਸਤੋ, ਜਰਸੀਆਂ ਦੇ ਮੁਕਾਬਲੇ ਪੂਰੇ ਕੱਦ ਆ, ਕਿਉਂਕਿ ਜਰਸੀ ਦਾ ਕੱਦ ਅਮਰੀਕਨ ਜਿੱਡਾ ਤਾਂ ਹੁੰਦਾ ਨਹੀਂਗਾ। ਜਿਹੜੀਆਂ ਹਿਮਾਚਲ ਵਾਲੀਆਂ ਹੁੰਦੀਆਂ ਨਿੱਕੀਆਂ ਗੋਡੇ ਕੁ ਜਿੱਡੀਆਂ ਹੁੰਦੀਆਂ, ਖੇਡਾਂ ਜੀਆਂ।
ਤੇ ਦੁੱਧ ਵੀ ਉਹ ਪੰਜ ਛੇ ਕਿਲੋ ਹੀ ਦਿੰਦੀਆਂ। ਇਹ ਪੰਦਰਾਂ ਸੋਲਾਂ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਸਾਢੇ ਤਿੰਨ ਕਿਲੋ ਹਵਾਨੇ ਚੋਂ ਬੌਲੀ ਕੱਢੀ ਆ, ਕਿਉਂਕਿ ਪਹਿਲੀ ਚਵਾਈ ਹੋਈ ਹੈ, ਇਹ ਰਾਤ ਇੱਕ ਵਜੇ ਸੂਈ ਆ। ਜੇ ਰੇਦੀ ਵੀ ਪੈ ਗਈ ਆ, ਮਗਰ ਇਹਦੇ ਵੀ ਵੱਛੀ ਆ। ਖਾਲੀ ਤਾਂ ਨਹੀਂ ਕੀਤੀ ਕਿਉਂਕਿ ਪਹਿਲੀ ਚਵਾਈ ਕੀਤੀ ਕਰਕੇ, ਕਿਉਂਕਿ ਡਰ।
ਖਾਣਾ ਦਾ ਵੇਖ ਲੈ ਬਾਈ, ਜਿੰਨਾ ਇੱਕ ਪਸਮਾ ਨਹੀਂ ਕਰਾਉਂਦੇ ਹੁਣ ਉਵੇਂ ਪਏ ਆ।
ਹਾਂ ਹਾਂ, ਆਹ ਵੇਖ ਸਕਦੇ ਹੋ ਤੁਸੀਂ ਥਣ ਇਹਦੇ ਵੀ ਢਿੱਲੇ ਆ। ਤੇ ਜੇ ਸੁਬਾਹ ਦੀ ਚਵਾਈ ਨਾ ਹੋਵੇ, ਜਿਹਦੀਆਂ ਨਹੀਂ ਚੋਈਆਂ ਉਹਨਾਂ ਦੇ ਥਣ ਵਹਿੜਾਂ ਦੇ, ਭਾਵੇਂ ਮੱਝ ਹੋਵੇ ਭਾਵੇਂ ਗਾਂ ਹੋਵੇ, ਥਣ ਆਕੜੇ ਹੁੰਦੇ ਆ, ਕਿਉਂਕਿ ਸੁਬਾਹ ਦਾ ਦੁੱਧ ਕੱਢਿਆ ਹੀ ਨਹੀਂ ਹੁੰਦਾ। ਉਹ ਆਕੜਨੇ ਤਾਂ ਹੀ ਆ, ਪਸਮਾ ਪਹਿਲਾਂ ਹੀ ਹੁੰਦਾ, ਕਿਉਂਕਿ ਸੁਬਾਹ ਦੀ ਚਵਾਈ ਨਹੀਂ ਹੋਈ, ਦੁੱਧ ਵਿੱਚ ਸੁਬਾਹ ਦੇ ਹੀ ਖੜਾ ਤੇ ਲੇਵੇ ਤਾਂ ਹੀ ਫਸੇ ਫਿਰਦੇ ਹੁੰਦੇ ਆ, ਕਿਉਂਕਿ ਸੁਬਾਹ ਦੀ ਚਵਾਈ ਹੋਈ ਨਹੀਂ, ਸੁਬਾਹ ਵਾਲਾ ਦੁੱਧ ਤਾਂ ਕੱਢਿਆ ਨਹੀਂ, ਉੱਤੋਂ ਦੀ ਚਾਰ ਘੰਟੇ ਲੰਘੇ ਪਏ ਹੁੰਦੇ ਆ, ਦੁੱਧ ਹੋਰ ਦੋ ਕਿਲੋ ਵਿੱਚ ਜਮ੍ਹਾਂ ਹੋ ਜਾਂਦਾ। ਤੇ ਪਸ਼ੂ ਨੇ ਥਣ ਪਸਮਾ ਫੁੱਲ ਹੀ ਰੱਖਣਾ, ਕਿਉਂਕਿ ਪਸਮਾ ਢਿੱਲਾ ਤਾਂ ਤਾਂ ਕਰੂਗਾ ਜੇ ਦੁੱਧ ਕੱਢਿਆ ਹੋਵੇ। ਥਣ ਇਹਦੇ ਵੀ ਪੂਰੇ ਸੋਹਣੇ ਆ, ਵੇਖੋ ਢਿੱਲੇ ਥਣ ਆ, ਜਦੋਂ ਵੀਰ ਚਵਾਈ ਕਰੂਗਾ ਉਦੋਂ ਥਾਂ ਪਸਮਣਗੇ।
ਬਾਈ ਸ਼ਾਮ ਨੂੰ ਤਾਂ ਕਰਮ ਵਾਲੀ ਐਂ ਦਿਸੂਗੀ ਜਿਵੇਂ ਲੱਖ ਵਾਲੀ ਹੁੰਦੀ ਆ ਐਚ ਐਫ।
ਹੂੰ
ਹਵਾਨਾ ਜੜ ਵਿਖਾ ਦੇ ਮੂਹਰੋਂ ਸਟਾਰਟ ਹੋ ਕੇ ਕਿੱਥੋਂ ਦਈ ਜਾਲਾ ਹਵਾਨੇ ਦੀ।
ਹਾਂ, ਮੂਹਰਲੇ ਥਾਂ ਤੋਂ ਫੁੱਟ ਅੰਗੂਲੇ ਵਾਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਕਿੰਨੇ ਦੀ?
ਮੁੱਲ ਕਰਾਉਣ ਨੂੰ ਕੋਈ ਸਤਵੰਜਾ ਕਰਾ ਲੇ, ਪਚਵੰਜਾ ਕਰਾ ਲੇ, ਪੰਜਾਹ ਪੰਜ ਸੌ ਦੀ ਦੇ ਦਾਂਗੇ।
ਲਓ ਜੀ, ਸਾਢੇ ਪੰਜਾਹ ਹਜ਼ਾਰ ਦੀ। ਤੇ ਸਾਢੇ ਪੰਜਾਹ ਹਜ਼ਾਰ ਦੀ ਕੋਈ ਫੰਡਰ ਮੱਝ ਨਹੀਂ ਦਿੰਦਾ, ਉਹ ਵੀ ਪੰਜਾਹ ਤੋਂ ਬਵੰਜਾ ਪਚਵੰਜਾ ਦੀ ਵਿਕ ਜਾਂਦੀ। ਤੇ ਜਿਹੜੀ ਰਾਜੀ ਫੰਡਰ ਮੱਝ ਹੁੰਦੀ ਉਹ ਤਾਂ ਸੱਠ ਪੈਂਹਠ ਸੱਤਰ ਤੱਕਰ ਵੀ ਵਿਕ ਜਾਂਦੀ। ਤੁਹਾਨੂੰ ਵੀ ਪਤਾ ਹੀ ਆ ਭਰਾਵੋ, ਹਰੇਕ ਦੇ ਘਰੇ ਪਸ਼ੂ ਰੱਖੇ ਵੇ ਆ। ਤੇ ਜਰਸੀਆਂ ਦਾ ਦੁੱਧ ਮੱਝਾਂ ਵਰਗਾ ਹੁੰਦਾ, ਤੇ ਮੱਝ ਦੇ ਮੁਕਾਬਲੇ ਆ ਅੱਧੇ ਪੈਸਿਆਂ 'ਚ ਜਾਂਦੀ ਆ, ਤੇ ਤਾਂ ਹੀ ਡਿਮਾਂਡ 'ਚ ਜਰਸੀਆਂ ਬਹੁਤ ਰਹਿੰਦੀਆਂ, ਕਿਉਂਕਿ ਥੋੜੇ ਪੈਸਿਆਂ ਨਾਲ ਮੱਝਾਂ ਵਰਗਾ ਦੁੱਧ ਮਿਲ ਜਾਂਦਾ, ਫੇਰ ਦੁੱਗਣੇ ਪੈਸੇ ਕੌਣ ਲਾਉਂਦਾ ਅਗਲਾ ਮੱਝ ਦੇ। ਇਹ ਤੇ ਆ ਜਾ।
ਇਹ ਬਾਈ ਸਿੰਪਲ ਜਿਹਾ ਫਾਰਮ ਸੀ, ਕੋਈ ਬਾਹਲਾ ਵੱਡਾ ਫਾਰਮ ਨਹੀਂ ਸੀ। ਬੰਦੇ ਦਾ ਦੁੱਧ ਦਾ ਕੰਮ ਹੀ ਆ, ਚੰਗਾ ਵੈੜ ਆ ਜੀ ਤੋਂ ਲਈ ਆ।
ਹੂੰ
ਬੰਦੇ ਦਾ ਨੰਬਰ ਐਡਰੈਸ ਆਪਾਂ ਸਾਰਾ ਕੁਝ ਦੇ ਦਾਂਗੇ। ਰੀਜਨਲ ਦੂਜੇ ਸੂਏ ਸੂੰਦੀ ਆ, ਪਿਛਲੇ ਸੂਏ ਪਲੂਨ ਨੇ ਉੱਨੀ ਕਿਲੋ ਦੁੱਧ ਦਿੱਤਾ।
ਠੀਕ ਹੈ,
ਉੱਨੀ ਵੀਹ ਮੰਨ ਕੇ ਆਪਾਂ ਲਈ ਆ, ਭੈਣ ਭਰਾ ਬਾਈ ਆਪਦੀ ਸਮਝ ਨਾਲ ਲੈਣ, ਦਿਨ ਇੱਕ ਜਾਂ ਦੋ ਲਊ, ਤਿਆਰ ਆ ਜਮਾਂ ਬਾਈ।
ਤਿਆਰ ਹੀ ਆ, ਕੱਢ ਬਾਹਰ ਨੂੰ। ਦੋਸਤੋ ਬਾਈ ਕਹਿੰਦਾ ਜਿਹੜੇ ਫਾਰਮ ਚੋਂ ਲਈ ਆ, ਛੋਟਾ ਫਾਰਮ ਸੀ, ਦੁੱਧ ਦਾ ਕੰਮ ਸੀ। ਤੁਹਾਨੂੰ ਵੀ ਪਤਾ ਕਈਆਂ ਦੇ ਤਾਂ ਟੌਪ ਦੇ ਫਾਰਮ ਹੁੰਦੇ ਆ, ਕਈਆਂ ਦੇ ਵੀਹ ਵੀਹ ਪੱਚੀ ਪੱਚੀ ਪਸ਼ੂ ਰੱਖੇ ਹੁੰਦੇ ਆ। ਫਾਰਮ ਛੋਟੇ ਵੀ ਹੁੰਦੇ ਆ, ਵੱਡੇ ਵੀ ਹੁੰਦੇ। ਛੋਟੇ ਫਾਰਮ ਚੋਂ ਲਈ ਆ, ਉੱਨੀ ਕਿਲੋ ਦੁੱਧ ਪਲੂਨ ਨੇ ਦਿੱਤਾ, ਦੂਜਾ ਸੂਆ। ਜਿਹੜੀ ਗਾਂ ਸੂਇਆਂ ਵਾਲੀ ਹੋਵੇ, ਬੁੱਢੀ ਹੋਵੇ, ਉਹਦਾ ਤਾਂ ਤੋਰਾ ਹੀ ਨਹੀਂ ਰਲਦਾ। ਜਵਾਨ ਬੰਦੇ ਦਾ ਤੇ ਵੱਡੀ ਉਮਰ ਦੇ ਬੰਦੇ ਦਾ ਵੀ ਤੋਰੇ ਦਾ ਫਰਕ ਹੁੰਦਾ। ਤੇ ਨਵਾਂ ਹਾਣ ਵਹਿੜਾ ਤਾਈਓ ਘੋੜੀ ਵਾਂਗੂ ਜਾਂਦੀਆਂ।
ਬਾਈ ਨਾੜਾਂ ਚੈੱਕ ਕਰਾ ਦੀ ਦੋਨੇ ਪਾਸੋਂ ਬੈੜ ਦੇ।
ਹਾਂ, ਲੇਵੇ ਤੇ ਨਾੜਾਂ ਨੂੜਾਂ ਸੱਜੇ ਖੱਬੇ ਦੋਵੇਂ ਪਾਸੇ ਹੀ ਬਹੁਤ ਹੈ। ਉੱਨੀ ਵੀਹ ਕਿਲੋ ਮੰਨ ਕੇ ਲਈ ਆ, ਉੱਨੀ ਵੀਹ ਕਿਲੋ ਮੰਨ ਕੇ ਕੋਈ ਵੀ ਸੌਦਾ ਕਰ ਲਿਓ। ਉੱਪਰੋਂ ਫੁੱਟ ਵਾਂਗੂ ਲੇਵਾ ਚੌੜਾ ਸਟਾਰਟ ਹੁੰਦਾ। ਆਹ ਵਲ ਢਿੱਲ ਕੱਢ ਕੇ ਸੂਣਾ, ਕੱਲ ਨੂੰ ਸੂਪੇ ਪਰਸੋਂ ਸੂਪੇ ਤਿਆਰ ਹੀ ਆ। ਬਾਕੀ ਇੰਨੀ ਕੁ ਵਲ ਢਿੱਲ ਤਾਂ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜਦੋਂ ਜ਼ੋਰ ਮਾਰਦੀਆਂ ਵਲ ਢਿੱਲ ਕੱਢ ਦਿੰਦੀਆਂ। ਰਾਜੀ ਬਹੁਤ ਹੈ, ਪੂਰੀ ਭਾਰੀ ਫੁੱਲ ਜਾਨ ਵਾਲੀ।
ਦੂਜਾ ਸੂਆ ਜਰਸੀ ਫਾਰਮ ਚੋਂ ਲਈ ਆ। ਤੇ ਇੱਕ ਗੱਲ ਹੋਰ ਹੈ, ਜਰਸੀ ਭਾਵੇਂ ਕਾਲੇ ਰੰਗ ਦੀ ਹੋਵੇ, ਭਾਵੇਂ ਚਿੱਟੇ ਰੰਗ ਦੀ ਹੋਵੇ, ਭਾਵੇਂ ਬਦਾਮੀ ਰੰਗ ਦੀ ਹੋਵੇ, ਫੈਟ ਇਹਨਾਂ ਦੀ ਸਾਰਿਆਂ ਦੀ ਵਧੀਆ ਆਉਂਦੀ ਆ, ਕਿਉਂਕਿ ਦੁੱਧ ਦੇਣਾ ਬਰੀਡ ਨੇ, ਰੰਗ ਨੇ ਥੋੜੀ ਦੁੱਧ ਦੇਣਾ। ਮੱਝਾਂ ਵਰਗਾ ਹੀ ਦੁੱਧ ਹੁੰਦਾ, ਭਾਵੇਂ ਕਾਲੀ ਜਰਸੀ ਲੈ ਲਓ ਤੇ ਭਾਵੇਂ ਬਦਾਮੀ ਰੰਗ ਦੀ ਜਰਸੀ ਲੈ ਲਓ, ਹੈਗੀ ਜਰਸੀ ਆ ਪਿਓਰ।
ਬਾਈ ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ।
ਹੂੰ
ਥਣਾਂ ਦੀ ਯਾਰ ਸਾਰਿਆਂ ਦੀ, ਉਹਨਾਂ ਦੀ ਦੋਵਾਂ ਦੀ ਜੇਰ ਦੀ ਆਪਣੀ ਫੁੱਲ ਗਾਰੰਟੀ ਆ।
ਕਿੰਨੇ ਦੀ?
ਇਹਦਾ ਬਾਈ ਜੇ ਤਾਂ ਹੁੰਦੀ ਕਿਸੇ ਦੇ ਘਰੇ ਜਾਂ ਹੁੰਦਾ ਅੱਜ ਤੋਂ ਮਹੀਨਾ ਬਾਅਦ ਰੇਟ ਕਰਨਾ ਤਾਂ ਇਹ ਪਚਾਸੀ ਹਜ਼ਾਰ ਤੋਂ ਹੀ ਸੀ, ਇਹ ਆਪਾਂ ਸਾਰਿਆਂ ਨੂੰ ਪਤਾ।
ਹੂੰ ਹਾਂ ਆ ਹੁਣ ਕੰਮ ਧੰਦੇ ਕਰਕੇ ਬਾਜ਼ਾਰ ਡਾਊਨ ਆ।
ਹਾਂ, ਬਾਜ਼ਾਰ ਡਾਊਨ ਆ, ਉਸੇ ਭਾਅ 'ਚ ਲਈ ਆ, ਡਾਊਨ ਕਹਿ ਕੇ ਲੈਣੀ ਪੈਂਦੀ ਆ, ਤੈਨੂੰ ਵੀ ਪਤਾ।
ਹੂੰ
ਅੱਜ ਇਹ ਹਾਂ ਨਾ ਦੇ ਦਾਂਗੇ ਤਰੇਹਠ ਹਜ਼ਾਰ ਦੀ ਵੱਛੀ।
ਤਰੇਹਠ ਹਜ਼ਾਰ ਦੀ ਦੇ ਦੇਣੀ।
ਹਾਂ,
ਤੇ ਬਾਈ ਕਹਿੰਦਾ ਜੇ ਜਾਂ ਤਾਂ ਮਹੀਨਾ ਪਹਿਲਾਂ ਵਹਿੜ ਹੁੰਦੀ ਇਹ ਤਿਆਰ ਤੇ ਜਾਂ ਇਦੂ ਮਹੀਨਾ ਬਾਅਦ ਚ ਹੁੰਦੀ, ਫੇਰ ਤਾਂ ਸੀਗੀ ਪਚਾਸੀ ਹਜ਼ਾਰ ਦੀ, ਪਰ ਹੁਣ ਤਰੇਹਠ ਹਜ਼ਾਰ ਦੀ ਦੇ ਦਿਆਂਗੇ, ਕਿਉਂਕਿ ਤੁਹਾਨੂੰ ਵੀ ਪਤਾ ਕੰਮ ਧੰਦੇ ਦੀ ਰੁੱਤ ਹੈ, ਵਢਾਈ ਦਾ ਕੰਮ ਚੱਲੀ ਜਾਂਦਾ ਹਰੇਕ ਵੇਰੀ, ਭਾਵੇਂ ਉਹ ਕੰਮ ਧੰਦੇ ਦੀ ਝੋਨੇ ਵਾਲੀ ਰੁੱਤ ਹੋਵੇ, ਭਾਵੇਂ ਕਣਕ ਵਾਲੀ ਹੋਵੇ, ਉੱਥੇ ਬਾਜ਼ਾਰ ਕੇਰਾਂ ਥੋੜਾ ਜਿਹਾ ਮੰਦਾ ਅੱਠ ਦਸ ਹਜ਼ਾਰ ਪਸ਼ੂ ਘਟਦਾ ਹੀ ਘਟਦਾ ਹਰੇਕ ਵਾਰੀ, ਉਹ ਭਾਵੇਂ ਗਾਂ ਲੈਣੀ ਹੋਵੇ ਭਾਵੇਂ ਮੱਝ ਲੈਣੀ ਹੋਵੇ। ਅੱਜ ਤੋਂ ਦਸਾਂ ਦਿਨਾਂ ਨੂੰ ਇਹੀ ਬਾਜ਼ਾਰ ਫੇਰ ਤੇਜ਼ ਹੋ ਜਾਣਾ, ਫਿਰ ਸਿਆਲੋ ਸਿਆਲ ਫੁੱਲ ਤੇਜ਼ ਰਹੂਗਾ। ਇਹ ਤੇ ਆ ਜਾ। ਤੇ ਜਿਹਨੇ ਵੀ ਕਿਸੇ ਭੈਣ ਭਰਾ ਨੇ ਮੱਝ ਲੈਣੀ ਆ ਘਰੇ ਦੁੱਧ ਪੀਣ ਨੂੰ ਜਾਂ ਡੈਰੀ ਦੁੱਧ ਪਾਉਣ ਨੂੰ, ਮੱਝਾਂ ਲੈਣੀਆਂ ਜਾਂ ਗਾਵਾਂ ਲੈਣੀਆਂ, ਹੁਣ ਜਮਾਂ ਸਹੀ ਸਮਾਂ, ਉਹੀ ਪਸ਼ੂ ਤੁਹਾਨੂੰ ਅੱਠ ਦਸ ਹਜ਼ਾਰ ਹੁਣ ਭਾਅ 'ਚ ਮਿਲੂਗਾ।
ਇਹ ਬਾਈ
ਇਦੋਂ ਦਸ ਪੰਦਰਾਂ ਦਿਨ ਬਾਅਦ 'ਚ ਲਓਗੇ ਉਹੀ ਪਸ਼ੂ ਓਨੇ ਦੁੱਧ ਵਾਲਾ ਤੁਹਾਨੂੰ ਅੱਠ ਦਸ ਹਜ਼ਾਰ ਮਹਿੰਗਾ ਮਿਲੂਗਾ, ਕਿਉਂਕਿ ਹੁਣ ਬਾਜ਼ਾਰ ਥੋੜਾ ਜਿਹਾ ਨਰਮ ਹੈ ਤੇ ਅੱਠਾਂ ਦਸਾਂ ਤੀਕਰ ਝੋਨੇ ਦਾ ਕੰਮ ਨਿਬੜ ਜਾਣਾ ਤੇ ਫਿਰ ਬਾਜ਼ਾਰ ਨੇ ਤੇਜ਼ ਹੋਣਾ ਤੇ ਫਿਰ ਸਿਆਲੋ ਸਿਆਲ ਪਸ਼ੂ ਅੱਠ ਦਸ ਹਜ਼ਾਰ ਮਹਿੰਗਾ ਮਿਲਣਾ। ਜੇ ਕਿਸੇ ਨੇ ਪਸ਼ੂ ਲੈਣਾ ਨਾ ਹੁਣ ਜਮਾਂ ਸਹੀ ਸਮਾਂ, ਤੇ ਜੇ ਕਿਸੇ ਨੇ ਵੇਚਣਾ ਉਹਦੇ ਵਾਸਤੇ ਸਮਾਂ ਸਹੀ ਨਹੀਂਗਾ, ਕਿਉਂਕਿ ਅੱਠ ਦਸ ਹਜ਼ਾਰ ਘੱਟ ਪਸ਼ੂ ਵਿਕੂਗਾ, ਤੇ ਜਿਹਨੇ ਲੈਣਾ ਪਸ਼ੂ ਖਰੀਦਣਾ ਉਹਦੇ ਵਾਸਤੇ ਚੰਗਾ ਸਮਾਂ।
ਸਭ ਤੋਂ ਬੈਸਟ ਸਮਾਂ ਬਈ ਆ।
ਹਾਂ ਇਹ ਤੇ ਆ ਜਾ।
ਹਾਂ, ਆ ਪਹਿਲੇ ਸੂਏ ਵੈੜ ਸੂੰਦੀ ਆ ਬਾਈ। ਹਾਈਟ ਮੀਡੀਅਮ ਆਪਾਂ ਪਹਿਲਾਂ ਬੋਲ ਕੇ ਦੱਸ ਦਿੰਨੇ ਆ। ਪ੍ਰਿੰਟ ਬਹੁਤ ਚੰਗਾ, ਉਹ ਭੈਣ ਭਰਾਵਾਂ ਨੂੰ ਦਿਸੀ ਜਾਂਦਾ।
ਹੂੰ ਉਹ ਸਕਰੀਨ ਤੇ ਦਿਸੀ ਜਾਂਦਾ।
ਥਾਣਾ ਥੱਲਿਓਂ ਸਫਾਈ ਵੈੜ ਦੀ ਬਹੁਤ ਜ਼ਿਆਦੇ ਆ ਬਾਈ।
ਸਮਾਂ
ਸਮਾਂ ਲਊਗੀ ਪੰਜ ਤੋਂ ਚਾਰ ਦਿਨ ਬਾਈ।
ਕਿੰਨਾ ਕੁ ਦੁੱਧ ਪਿਆ ਤੇਰੇ ਹਿਸਾਬ ਨਾਲ?
ਬਾਈ ਯਾਰ ਬੰਦ ਮੁੱਠੀ ਆ ਕਹਿਣ ਨੂੰ ਤਾਂ, ਜੇ ਹੁਣ ਝੂਠ ਮਰਾਉਣਾ ਤਾਂ ਆਪਾਂ ਪੱਚੀ ਕਹਿ ਦਿੰਨੇ ਆ।
ਹੂੰ
ਦੁੱਧ ਦੇ ਜੂ ਪੰਦਰਾਂ ਸੋਲਾਂ ਕਿਲੋ ਰਾਹ ਹੋਣਾ ਬਾਈ।
ਕਿੰਨੇ ਦੀ?
ਇਹ ਦੇ ਦਾਂਗੇ ਹਾਂ ਨਾ ਇਕਵੰਜਾ ਹਜ਼ਾਰ ਦੀ ਬਾਈ।
ਪੰਜਾਹ ਤੇ ਇੱਕ ਇਕਵੰਜਾ ਹਜ਼ਾਰ ਦੀ। ਇਹ ਵੀ ਗੱਲ ਮੁੰਡੇ ਦੀ ਵਧੀਆ, ਕਿਉਂਕਿ ਪਹਿਲਾਂ ਨਾ ਜਾਂ ਤਾਂ ਪਹਿਲੇ ਸੂਏ ਸੂਈ ਹੋਵੇ ਫੇਰ ਤਾਂ ਅਗਲੇ ਨੇ ਵੀ ਕਿਹਾ ਹੁੰਦਾ ਕਿ ਇੰਨਾ ਦੁੱਧ ਦਿੱਤਾ, ਤੇ ਬਾਈ ਕਹਿੰਦਾ ਹੁਣ ਤਾਂ ਝੂਠ ਆ, ਝੂਠ ਮਾਰ ਦਈਏ ਤੇ ਭਾਵੇਂ ਪੱਚੀ ਲੀਟਰ ਕਹਿ ਦਈਏ, ਪਰ ਪੰਦਰਾਂ ਸੋਲਾਂ ਕੁ ਮੰਨ ਕੇ ਸੌਦਾ ਕਰ ਲਓ, ਇੰਨਾ ਤਾਂ ਆਰਾਮ ਨਾਲ ਪਿਆ ਜੂ। ਪਹਿਲਾ ਸੂਆ, ਦਿਨ ਪਏ ਆ ਪੰਜ ਛੇ, ਪੰਜਾਂ ਤੋਂ ਛੇਆਂ ਦਿਨਾਂ ਦੇ ਵਿੱਚ ਵਿੱਚ ਸੂਪੂ, ਦਿਹਾੜੀ ਪਹਿਲਾਂ ਵੀ ਸੂ ਸਕਦੀ ਆ।
ਹਾਂ, ਪੰਜ ਤੋਂ ਛੇ ਦਿਨ ਲੈ ਜੂ ਬਾਈ। ਬਾਈ ਇੱਕ ਹੋਰ ਗੱਲ ਆ, ਹੁਣ ਠੰਡ ਆ ਗਈ ਆ, ਪ੍ਰਿੰਟ ਆਟੋਮੈਟਿਕ ਪੰਦਰਾਂ ਦਿਨਾਂ ਨੂੰ ਦਸ ਹਜ਼ਾਰ ਵਧਣਾ।
ਹਾਂ ਹੂੰ ਇਹ ਵਧਣਾ, ਇਹ ਚ ਕੋਈ ਸ਼ੱਕ ਨਹੀਂ।
ਹਾਂ, ਆਹ ਭਾਅ ਦਸਾਂ ਦਿਨਾਂ ਨੂੰ ਨਹੀਂ ਮਿਲਣਾ ਵੈੜ ਦਾ।
ਹਾਂ, ਇਕਵੰਜਾ ਹਜ਼ਾਰ ਦੀ ਦੇ ਦੇਣੀ ਆ, ਇਹ ਗੱਲ ਪੱਕੀ ਆ। ਦਸਾਂ ਦਿਨਾਂ ਨੂੰ ਤਾਂ ਭਾਵੇਂ ਮੱਝ ਲੈ ਲਿਓ, ਉਹ ਵੀ ਤੁਹਾਨੂੰ ਦਸ ਹਜ਼ਾਰ ਮਹਿੰਗੀ ਮਿਲਣੀ ਆ। ਉਹ ਤੁਹਾਨੂੰ ਪਹਿਲਾਂ ਹੀ ਵਿਸਤਾਰ 'ਚ ਮੈਂ ਦੱਸ ਚੁੱਕਿਆ ਕਿ ਮੰਦਾ ਕਾਹਤੋਂ ਆ। ਉਹ ਮੰਦਾ ਇਸੇ ਕਰਕੇ ਆ ਕਿ ਕੰਮ ਧੰਦੇ ਦੀ ਰੁੱਤ ਆ। ਤੇ ਮੰਦਾ ਐ ਨਹੀਂ ਹੁੰਦਾ ਕਿ ਪੰਜਾਹ ਹਜ਼ਾਰ ਵਾਲੀ ਵਹਿੜ ਵੀਹ ਹਜ਼ਾਰ 'ਚ ਵਿਕਣ ਲੱਗ ਜੂ ਮੰਦੇ 'ਚ, ਇੰਨਾ ਵੀ ਮੰਦਾ ਨਹੀਂ ਹੁੰਦਾ। ਅੱਠ ਦਸ ਹਜ਼ਾਰ ਦਾ ਫਰਕ ਹੁੰਦਾ। ਜਦੋਂ ਤੇਜ਼ੀ ਆ ਕੋ ਅੱਠ ਦਸ ਹਜ਼ਾਰ ਪਹੂ ਮਹਿੰਗਾ ਵਿਕ ਜਾਂਦਾ, ਤੇ ਜਦੋਂ ਥੋੜਾ ਜਿਹਾ ਮੰਦਾ ਠੰਡਾ ਹੱਥ ਦਾ ਅੱਠ ਦਸ ਹਜ਼ਾਰ ਪਹੂ ਘੱਟ ਵਿਕ ਜਾਂਦਾ।
ਯਾਰ ਬਾਈ ਪੰਦਰਾਂ ਦਿਨਾਂ ਨੂੰ ਆਹ ਵੱਛੀਆਂ ਹੀ ਬਾਹਠ ਬਾਹਠ ਤਰੇਹਠ ਤਰੇਹਠ ਹਜ਼ਾਰ ਦੀਆਂ ਇੰਨੀਆਂ ਨਾਰਮਲ ਵਿਕਣੀਆਂ।
ਹੂੰ ਹਾਂ, ਵਿਕਣੀਆਂ ਹਾਂ, ਹਰੇਕ ਨੂੰ ਪਤਾ, ਜਿਹਨੇ ਲੈਣਾ ਉਹਨੂੰ ਵੀ ਪਤਾ।
ਇਹ ਹਰੇਕ ਬੰਦੇ ਨੂੰ ਪਤਾ ਇਹ ਗੱਲ ਦਾ। ਹਾਂ ਹਾਂਜੀ ਬਾਈ।
ਫੋਨ ਨੰਬਰ ਸਕਰੀਨ ਤੇ। ਜਮਾਂ ਜਾਇਜ਼ ਭਾ, ਫੁੱਲ ਚੰਗੀਆਂ ਚਾਰ ਵਹਿੜਾਂ, ਦੋ ਜਰਸੀਆਂ ਤਾਜ਼ੀਆਂ ਸੂਈਆਂ, ਦੋਵਾਂ ਦੇ ਮਗਰ ਵੱਛੀਆਂ, ਇੱਕ ਗੱਭਣ ਫਾਰਮ ਦੀ ਜਰਸੀ ਕਾਫੀ ਕਲਰ ਦੀ ਉੱਨੀ ਵੀਹ ਕਿਲੋ ਦੁੱਧ ਵਾਲੀ ਤੇ ਇੱਕ ਪਹਿਲਣ ਵੱਛੀ ਪੰਦਰਾਂ ਸੋਲਾਂ ਕਿਲੋ ਦੁੱਧ ਵਾਲੀ। ਜਮਾਂ ਜਾਇਜ਼ ਭਾਅ, ਜਿਹਦੇ ਜਿਹੜਾ ਵੀ ਜਾਨਵਰ ਮਨ ਨੂੰ ਲੱਗਦਾ ਇੱਥੇ ਚੜੈਕ ਆ ਜਾਓ ਵੀਰ ਦੇ ਘਰੇ, ਆਪਦੀ ਤਸੱਲੀ ਕਰਕੇ ਲੈ ਜਾਓ। ਜੋੜਾ ਸੂਈਆਂ ਸਵਾਈਆਂ ਦਾ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ, ਮਗਰ ਵੱਛੀਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।